ਥੋੜੀ ਹੀ ਦੇਰ ਦੇ ਮੀਂਹ ਨੇ Ludhiana ਦੀ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜਗ੍ਹਾ ਜਗ੍ਹਾ ਪਾਣੀ ਖੜਿਆ ਦਿਖਾਈ ਦੇ ਰਿਹਾ ਹੈ। Ludhiana ਦੇ ਵਿੱਚ ਬਰਸਾਤ ਪੈਣ ਦੇ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੇ ਹੁਮਸ ਤੋਂ ਰਾਹਤ ਮਿਲੀ ਹੈ, ਉੱਥੇ ਹੀ ਲੋਕ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਖੜਨ ਦੇ ਕਾਰਨ ਪਰੇਸ਼ਾਨ ਹੋ ਰਹੇ ਨੇ। ਜਦੋਂ ਇਸ ਸੰਬੰਧੀ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਇਸ ਬਰਸਾਤ ਨੇ Ludhiana ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ।
ਸਰ, ਬਾਰਿਸ਼ ਪੈ ਰਹੀ ਹੈ ਜੀ, ਗਰਮੀ ਤੋਂ ਰਾਹਤ ਮਿਲ ਰਹੀ ਹੈ ਔਰ ਲੁਧਿਆਣੇ ਸ਼ਹਿਰ ਦੇ ਵਿੱਚ ਜਿੱਦਾਂ ਆਰਤੀ ਚੌਂਕ, ਆਪਣਾ ਮੰਜੂ ਸਿਨੇਮਾ ਹੋ ਗਿਆ, ਗਿੱਲ ਚੌਂਕ ਹੋ ਗਿਆ, ਸਮਰਾਲਾ ਚੌਂਕ, ਆਪਣਾ ਬੱਸ ਸਟੈਂਡ, ਮੀਠਾ ਚੌਂਕ, ਜਲੰਧਰ ਬਾਈਪਾਸ, ਛਾਉਣੀ ਮਹੱਲਾ ਬਾਰਿਸ਼ ਦੇ ਵਿੱਚ ਦਲਦਲ ਹੋਇਆ ਪਿਆ ਔਰ ਕਾਰਪੋਰੇਸ਼ਨ ਨੂੰ ਵਿਕਾਸ ਕਰਨਾ ਚਾਹੀਦਾ, ਜਿਹੜਾ ਕਿ ਨਾਲੀ ਗਟਰਾਂ ਨੇ ਪਾਣੀ ਭਰ ਜਾਂਦਾ ਹੈ ਔਰ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਤਾਂ ਲੱਗਦਾ ਵੀ ਇਹ ਆਉਣ ਵਾਲੀਆਂ ਇਹ ਜਿਹੜੀ ਬਾਰਿਸ਼ਾਂ ਨੇ ਲੋਕਾਂ ਨੂੰ ਕੰਮਾਂ ਕਾਰਾਂ ਤੋਂ ਵੀ ਦਿੱਕਤਾਂ ਆਉਣਗੀਆਂ?
ਹਾਂ, ਕੰਮਾਂ ਕਾਰਾਂ ਨੂੰ ਫਰਕ ਪੈਂਦਾ, ਬੱਚੇ ਜਿਹੜੇ ਸਕੂਲ ਜਾਂਦੇ ਨੇ, ਸਕੂਲ ਵਾਲੀ ਗੱਡੀਆਂ ਨੂੰ ਵੀ ਫਰਕ ਪੈਂਦਾ ਔਰ ਕਈ ਜਗ੍ਹਾ ਇਲੈਕਟ੍ਰੀਸ਼ਨ ਜਿਹੜੀ ਤਾਰਾਂ ਨੇ, ਖੰਭੇ ਨੇ, ਉਹਨਾਂ 'ਚ ਵੀ ਕਰੰਟ ਆਉਂਦਾ, ਕਾਫੀ ਦਿੱਕਤਾਂ ਆਉਂਦੀਆਂ ਨੇ ਜੀ। ਗਲੀ ਮੁਹੱਲੇ ਬਹੁਤ ਪਰੇਸ਼ਾਨ ਸੀ।